ਦਸੰਬਰ ਨੂੰ ਜਿਹੜੀ ਪੰਚਕੁਲਾ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਸਪੀਚ ਸੀ, ਉਹਨੇ ਮੈਨੂੰ ਬਹੁਤ ਅੰਦਰੋਂ ਝੰਜੋੜਿਆ। ਇੱਕ ਜਿਹੜੀ ਸਭ ਤੋਂ ਕਈ ਵਾਰੀ ਟਰਨਿੰਗ ਪੁਆਇੰਟ ਹੁੰਦਾ ਕੋਈ ਨਾ ਕੋਈ। ਉਹਨਾਂ ਦੀ ਜਦੋਂ ਇੰਟਰਨਲ ਪਾਲਿਸੀਆਂ ਡਿਸਕਸ ਹੁੰਦੀਆਂ ਜਾਂ ਗੱਲਾਂ ਬਾਤਾਂ ਡਿਸਕਸ ਹੁੰਦੀਆਂ, ਤਾਂ ਉਹ ਇੱਕੋ ਡਿਸਕਸ ਕਰਦੇ ਆ ਕਿ ਆਪਣਾ ਜੇ BJP ਨਾਲ ਸਮਝੌਤਾ ਹੋ ਗਿਆ, ਫਿਰ ਸਰਕਾਰ ਪੱਕੀ ਹੈ। ਜਦੋਂ ਕਿਸੇ ਹਲਕੇ ਜਾਂਦੇ, ਉਹ ਮੁੱਖ ਲੀਡਰ ਤੋਂ ਜਿਹੜਾ ਦੂਜੇ ਕਤਾਰ ਦਾ ਲੀਡਰ ਹੁੰਦਾ ਸੀ ਨਾ, ਜੇ ਕੁਝ ਮੰਗਦਾ, ਕੋਈ ਬੋਲਦਾ, ਤਾਂ ਉਹ ਬਾਂਹ ਫੜ ਕੇ, ਹੱਥ ਫੜ ਕੇ ਕਹਿੰਦੇ, ਐਂ ਕਰ, ਤੂੰ ਸਿੱਧੀਆਂ ਗ੍ਰਿਡ 'ਚ ਹੀ ਤਾਰਾਂ ਜੋੜ। ਮਤਲਬ ਸੀ ਕਿ ਤੂੰ ਆਪਦੇ ਲੀਡਰ ਦੀ ਬਜਾਏ ਤੂੰ ਮੈਨੂੰ ਦੱਸਿਆ ਕਰ ਸਿੱਧਾ। ਫਿਰ ਮੈਨੂੰ ਇਹ ਲੱਗਿਆ, ਜਦੋਂ ਸਾਰੇ ਮੰਗਦੇ ਤਾਂ ਭਾਰਤੀ ਜਨਤਾ ਪਾਰਟੀ ਤੋਂ ਹੀ ਹੈ। ਔਰ ਮੈਂ ਖਾਸ ਕਰਕੇ ਪ੍ਰਭਾਵਿਤ ਹੋਇਆ ਸੈਣੀ ਸਾਹਿਬ, ਜਿਹੜੇ ਮੁੱਖ ਮੰਤਰੀ ਸਾਹਿਬ ਹਰਿਆਣਾ ਨੇ ਜਦੋਂ ਦੱਸਿਆ ਕਿ 24 ਫਸਲਾਂ ਤੇ MSP ਦੇ ਰਹੇ ਹਾਂ। ਹਰਿਆਣਾ ਨੂੰ ਅਸੀਂ ਛੋਟਾ ਭਰਾ ਗਿਣਦੇ ਹਾਂ, ਪੰਜਾਬ ਵੱਡਾ ਹੈ ਤੇ ਵੱਡਾ ਪਿੱਛੇ ਰਹੀ ਜਾਂਦਾ ਤੇ ਜਿਹੜਾ ਛੋਟਾ ਉਹ ਅੱਗੇ ਲੰਘ ਗਿਆ।
ਸੋ ਅਸਤੀਫੇ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨਾਲ ਕੋਈ ਵਾਰਤਾਲਾਪ ਹੋਇਆ, ਕੋਈ ਗੱਲਬਾਤ ਹੋਈ?
ਇਹਦਾ ਸਵਾਲ ਦਾ ਜਵਾਬ ਤਾਂ ਬੜਾ ਤਿੱਖਾ ਦੇਣ ਨੂੰ ਜੀ ਕਰਦਾ ਹੈ, ਪਰ ਮੈਂ ਇੱਕ ਗੱਲ ਕਹੂੰਗਾ, ਤੁਸੀਂ 13 ਅਕਤੂਬਰ ਦਾ ਮੈਂ ਘਰ ਬੈਠਾ, 13 ਅਕਤੂਬਰ ਤੋਂ ਬਾਅਦ ਵੀ ਕੋਈ ਫੋਨ ਨਹੀਂ ਆਇਆ ਉਹਨਾਂ ਦਾ।
ਅਸਤੀਫੇ ਤੋਂ ਬਾਅਦ
ਮਤਲਬ ਕੋਈ ਪਾਰਟੀ ਨਹੀਂ ਬਚੀ ਜਿਹੜੇ ਪ੍ਰਧਾਨ ਦਾ ਫੋਨ ਨਾ ਆਇਆ ਹੋਵੇ, ਤੇ ਜਿਹੜਾ ਮੇਰੀ ਪਾਰਟੀ ਦਾ ਪ੍ਰਧਾਨ ਸੀ ਉਹਦਾ ਮੈਨੂੰ ਕਦੇ ਫੋਨ ਨਹੀਂ ਆਇਆ। ਇਸ ਕਰਕੇ ਇਹ ਰਵੱਈਏ ਹੁੰਦੇ ਆ।
ਸੋ ਪੰਜਾਬ ਦੀ ਸਿਆਸਤ ਇਸ ਵੇਲੇ ਪੂਰੀ ਗਰਮਾਈ ਹੋਈ ਹੈ ਤੇ ਸਿਆਸਤ ਦੀ ਗੱਲਬਾਤ ਹੋਵੇ ਤਾਂ ਚਰਨਜੀਤ ਬਰਾੜ ਦਾ ਜ਼ਿਕਰ ਨਾ ਹੋਵੇ, ਇਹ ਕਿਵੇਂ ਹੋ ਸਕਦਾ ਹੈ? ਪਿਛਲੇ 2 ਦਿਨਾਂ ਤੋਂ ਚਰਚਾ ਦੇ ਵਿੱਚ ਬਣੇ ਹੋਏ ਨੇ। ਸ਼੍ਰੋਮਣੀ akali dal ਪੁਨਰ ਸੁਰਜੀਤ ਤੋਂ ਅਸਤੀਫਾ ਦਿੱਤਾ ਹੈ ਤੇ ਅੱਜ ਵੱਡਾ ਧਮਾਕਾ ਕਰ ਦਿੱਤਾ ਕਿ ਭਾਜਪਾ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਹੋਰ ਗੱਲਬਾਤ ਕਰਾਂਗੇ, ਚਰਨਜੀਤ ਬਰਾੜ ਮੌਜੂਦ ਨੇ। ਬਰਾੜ ਸਾਹਿਬ, ਯਕਦਮ ਇਹ ਫੇਰਬਦਲ ਕਿਵੇਂ ਹੋ ਗਿਆ?
ਮੈਂ ਚਿੱਠੀ 'ਚ ਵੀ ਜ਼ਿਕਰ ਕੀਤਾ ਕਿ ਮੈਂ ਪਿਛਲੇ 90 ਦਿਨਾਂ ਤੋਂ ਲਗਭਗ ਲਗਭਗ ਘਰ ਬੈਠਾ ਸੀ। ਤਾਂ ਉਸ ਦਿਨਾਂ ਦੇ ਜਦੋਂ ਦੌਰਾਨ ਮੈਂ ਘਰ ਬੈਠਾ ਸੀ, ਤੇ ਜਿਹੜਾ ਪੋਲੀਟੀਕਲ ਆਦਮੀ ਹੈ ਉਹ ਕੋਈ ਵਿਹਲਾ ਤੇ ਰਹਿ ਨਹੀਂ ਸਕਦਾ, ਉਹਨੇ ਕੁਛ ਨਾ ਕੁਛ ਸੋਚਦੇ ਹੀ ਰਹਿਣਾ ਹੁੰਦਾ। ਕੁਦਰਤੀ ਮੈਂ ਜਿਵੇਂ ਜ਼ਿਕਰ ਪਹਿਲਾਂ ਕੀਤਾ ਕਿ ਅਮਿਤ ਸ਼ਾਹ ਜੀ ਦੀ 24 ਦਸੰਬਰ ਨੂੰ ਜਿਹੜੀ ਪੰਚਕੁਲਾ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਸਪੀਚ ਸੀ, ਉਹਨੇ ਮੈਨੂੰ ਬਹੁਤ ਅੰਦਰੋਂ ਝੰਜੋੜਿਆ। ਇੱਕ ਜਿਹੜੀ ਸਭ ਤੋਂ ਕਈ ਵਾਰੀ ਟਰਨਿੰਗ ਪੁਆਇੰਟ ਹੁੰਦਾ ਕੋਈ ਨਾ ਕੋਈ। ਉਹ 34-35 ਮਿੰਟ ਦੀ ਸਪੀਚ ਹੈ। ਮੈਂ ਤੁਹਾਡੇ ਜਰੀਏ ਹਰ ਪੰਜਾਬੀ ਤੇ ਹਰ ਸਿੱਖ ਨੂੰ ਬੇਨਤੀ ਕਰੂੰਗਾ ਕਿ ਉਹ ਸੁਣਨੀ ਚਾਹੀਦੀ ਹੈ। 24 ਦਸੰਬਰ ਦੀ ਹੈ, ਉਹਨਾਂ ਦੇ ਪੇਜ ਤੇ ਪਈ ਹੈ, ਤੁਹਾਨੂੰ ਵੀ ਬੇਨਤੀ ਕਰੂੰ ਕਿ ਸਾਰੀ ਸ਼ੇਅਰ ਕਰਨੀ ਚਾਹੀਦੀ ਹੈ। ਤਾਂ ਉਹ ਬਣਿਆ। ਦੂਜਾ ਵੱਡਾ ਕਾਰਨ ਜੇ ਮੈਂ ਇੱਕ ਕਰਾਂ ਕਿ ਜਿੰਨੇ akali dal ਹੈ ਨਾ, ਉਹਨਾਂ ਦੀ ਜਦੋਂ ਇੰਟਰਨਲ ਪਾਲਿਸੀਆਂ ਡਿਸਕਸ ਹੁੰਦੀਆਂ ਜਾਂ ਗੱਲਾਂ ਬਾਤਾਂ ਡਿਸਕਸ ਹੁੰਦੀਆਂ, ਤਾਂ ਉਹ ਇੱਕੋ ਡਿਸਕਸ ਕਰਦੇ ਆ ਕਿ ਆਪਣਾ ਜੇ BJP ਨਾਲ ਸਮਝੌਤਾ ਹੋ ਗਿਆ, ਫਿਰ ਸਰਕਾਰ ਪੱਕੀ ਹੈ। ਔਰ ਇੱਥੋਂ ਤੱਕ ਕਿ ਮਤਲਬ ਓਪਨਲੀ ਗੱਲਾਂ ਇਹ ਕਰਦੇ ਆ, ਕੋਈ ਕੰਮਾਂ ਦੇ ਬਾਰੇ ਚ ਕਰਦੇ ਆ, ਕੋਈ ਕਿਵੇਂ ਕਰਦੇ ਆ। ਤਾਂ ਫਿਰ ਇੱਕੋ ਗੱਲ ਦਾ ਹੀ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਰਹਿੰਦੇ ਆ, ਇੱਕ ਗੱਲ ਸੁਣਦੇ ਹੁੰਦੇ ਸੀਗੇ, ਜਦੋਂ ਕਿਸੇ ਹਲਕੇ ਜਾਂਦੇ, ਉਹ ਮੁੱਖ ਲੀਡਰ ਤੋਂ ਜਿਹੜਾ ਦੂਜੇ ਕਤਾਰ ਦਾ ਲੀਡਰ ਹੁੰਦਾ ਸੀ ਨਾ, ਜੇ ਕੁਝ ਮੰਗਦਾ, ਕੋਈ ਬੋਲਦਾ, ਤਾਂ ਉਹ ਬਾਂਹ ਫੜ ਕੇ, ਹੱਥ ਫੜ ਕੇ ਕਹਿੰਦੇ, ਐਂ ਕਰ, ਤੂੰ ਸਿੱਧੀਆਂ ਗ੍ਰਿਡ 'ਚ ਹੀ ਤਾਰਾਂ ਜੋੜ। ਮਤਲਬ ਸੀ ਕਿ ਤੂੰ ਆਪਦੇ ਲੀਡਰ ਦੀ ਬਜਾਏ ਤੂੰ ਮੈਨੂੰ ਦੱਸਿਆ ਕਰ ਸਿੱਧਾ।
ਫਿਰ ਮੈਨੂੰ ਇਹ ਲੱਗਿਆ ਜਦੋਂ ਸਾਰੇ ਮੰਗਦੇ ਤਾਂ ਭਾਰਤੀ ਜਨਤਾ ਪਾਰਟੀ ਤੋਂ ਹੀ ਹੈ, ਜਾਣਾ ਵੀ ਭਾਰਤੀ ਜਨਤਾ ਪਾਰਟੀ ਕੋਲੇ ਚਾਹੁੰਦੇ ਆ, ਤੇ ਫਿਰ ਮੈਂ ਵੀ ਗ੍ਰਿਡ 'ਚ ਹੀ ਤਾਰਾਂ ਜੋੜ ਲਾਂ ਵਿੱਚ ਵਿਚਾਲੇ ਕਾਹਨੂੰ ਐਵੇਂ ਕੁੰਡੀ ਲਈ।
ਤਾਂ ਜੁੜ ਗਿਆ, ਪੱਕਾ ਕਨੈਕਸ਼ਨ ਹੋ ਗਿਆ ਫਿਰ।
ਪਰਮਾਤਮਾ ਮਿਹਰ ਕਰੇ ਜੀ। ਮੈਂ ਦੇਖੋ ਦੋ ਤਿੰਨ ਗੱਲਾਂ ਇਹਨਾਂ ਦਿਨਾਂ ਦੇ ਵਿੱਚ ਮੈਂ ਜੇ ਮਤਲਬ ਸਾਰੇ ਪਾਰਟੀਆਂ ਨੇ ਅਪਰੋਚ ਕੀਤੀ, ਕਿਉਂਕਿ ਕੰਮ ਵਾਲੇ ਬੰਦੇ ਦੀ ਤਾਂ ਹਰੇਕ ਥਾਂ 'ਤੇ ਹੀ ਕਦਰ ਹੈਗੀ ਨਾ। ਅੱਜ ਤਾਂ ਜੇ ਖੇਤ 'ਚ ਕੰਮ ਕਰਨ ਵਾਲਾ ਚੰਗਾ ਹੋਵੇ ਤਾਂ ਬੰਦਾ ਉਹਨੂੰ ਨਹੀਂ ਪਿੰਡ ਵਾਲੇ ਛੱਡਦੇ।
ਜੀ ਜੀ
ਤੇ ਉਹ ਸਾਰਿਆਂ ਨੇ ਅਪਰੋਚ ਕੀਤੀ, ਪਰ ਮੈਂ ਆਪਦੇ ਮਨ ਨਾਲ ਗੱਲ ਕੀਤੀ ਕਿ ਮੈਂ 12-13 ਸਾਲ ਜਿੰਨੀ ਕੁ ਜ਼ਿੰਦਗੀ ਚੰਗੇ ਤੁਰਦੇ ਫਿਰਦਿਆਂ ਦੀ ਹੈਗੀ ਹੈ, ਕਿਉਂਕਿ 54 ਸਾਲ ਦੀ ਉਮਰ ਅੱਜ ਹੋ ਗਈ ਹੈ, ਤਾਂ ਬਾਕੀ ਦੀ ਮੈਂ ਜ਼ਿੰਦਗੀ ਇੱਕੋ ਜਗ੍ਹਾ 'ਤੇ ਕੱਟਣਾ ਚਾਹੁੰਦਾ ਵੀ ਲੰਮੀ ਪੋਲਿਟਿਕਸ ਕਰਨੀ ਹੈ, ਆਰਾਮ ਨਾਲ ਜਿੰਨਾ ਕੰਮ ਪਾਰਟੀ ਦੇਊਗੀ ਉਹ ਕੰਮ ਕਰ ਛੱਡਾਂਗੇ ਤੇ ਬੜੀ ਤਨਦੇਹੀ ਨਾਲ ਕਰ ਛੱਡਾਂਗੇ। ਇਸ ਕਰਕੇ ਮੈਂ ਭਾਰਤੀ ਜਨਤਾ ਪਾਰਟੀ ਦੀ ਚੋਣ ਕੀਤੀ ਹੈ। ਔਰ ਮੈਂ ਖਾਸ ਕਰਕੇ ਪ੍ਰਭਾਵਿਤ ਹੋਇਆ ਸੈਣੀ ਸਾਹਿਬ ਜਿਹੜੇ ਮੁੱਖ ਮੰਤਰੀ ਸਾਹਿਬ ਹਰਿਆਣਾ ਨੇ ਜਦੋਂ ਦੱਸਿਆ ਕਿ 24 ਫਸਲਾਂ 'ਤੇ MSP ਦੇ ਰਹੇ ਆ, 2100 ਰੁਪਏ ਬੀਬੀਆਂ ਨੂੰ ਵੀ ਦੇ ਰਹੇ ਆ, 3200 ਰੁਪਏ ਪੈਨਸ਼ਨ ਵੀ ਦੇ ਰਹੇ ਆ, ਔਰ ਹੋਰ ਬਹੁਤ ਸਾਰੇ ਕੰਮ ਆ ਜਿਹੜੀਆਂ ਸਕੀਮਾਂ ਮੈਂ ਕਹਿ ਸਕਦਾ ਕਿ 217 ਦੇ ਕਰੀਬ ਉਹਨਾਂ ਨੇ ਵਾਅਦੇ ਕੀਤੇ ਸੀ, ਉਹਦੇ ਚੋਂ 163 ਕੇ ਕਿੰਨੇ ਸ਼ਾਇਦ ਪੂਰੇ ਕਰਨ ਲੱਗੇ ਆ।
ਓਕੇ।
ਜਦੋਂ ਉਹ ਗੱਲਾਂ ਸੁਣੀਆਂ ਤੇ ਮੈਂ ਇਹ ਸੋਚਿਆ ਕਿ ਜਿਹੜਾ ਹਰਿਆਣਾ ਨੂੰ ਅਸੀਂ ਛੋਟਾ ਭਰਾ ਗਿਣਦੇ ਹਾਂ, ਪੰਜਾਬ ਵੱਡਾ ਹੈ ਤੇ ਵੱਡਾ ਪਿੱਛੇ ਰਹੀ ਜਾਂਦਾ ਤੇ ਜਿਹੜਾ ਛੋਟਾ ਉਹ ਅੱਗੇ ਲੰਘ ਗਿਆ। ਤਾਂ ਉਹਦਾ ਕਾਰਨ ਸਾਨੂੰ ਕੋਈ ਉਹਦੇ ਨਾਲ ਜੈਲਸੀ ਨਹੀਂ ਹੈ, ਪਰ ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜੇ ਡਬਲ ਇੰਜਨ ਦੀ ਬਣੇਗੀ ਪੰਜਾਬ 'ਚ ਤਾਂ ਫੇਰ ਹੀ ਹੈ ਜਿਹੜੇ ਇਹ ਸਾਰੇ ਖੱਪੇ, ਭਾਵੇਂ ਉਹ ਕਰਜ਼ਾ ਦਾ, ਭਾਵੇਂ ਗੈਂਗਸਟਰਵਾਦ ਦਾ, ਭਾਵੇਂ ਹੋਰ ਜਿਹੜੀਆਂ ਦੁਸ਼ਵਾਰੀਆਂ, ਉਹਨਾਂ ਦਾ ਹੱਲ ਹੋਊਗਾ।
ਸਿਧਾਂਤਾਂ ਦਾ ਜ਼ਿਕਰ ਕੀਤਾ ਗਿਆ ਹਮੇਸ਼ਾ ਤੋਂ, ਤੁਸੀਂ ਕਹਿੰਦੇ ਆ ਕਿ ਸਿਧਾਂਤਾਂ ਦੇ ਉੱਪਰ ਕਾਇਮ ਰਿਹਾ ਸ਼੍ਰੋਮਣੀ akali dal ਬਾਦਲ, ਹੁਣ akali dal ਪੁਨਰ ਸੁਰਜੀਤ ਵਾਲੇ ਵੀ ਸਿਧਾਂਤਾਂ ਦੇ ਉੱਪਰ ਕਾਇਮ ਨਹੀਂ ਹੈਗੇ। ਸੋ ਤੁਹਾਡੇ ਹੁਣ ਸਿਧਾਂਤਾਂ ਦੇ ਵਿੱਚ ਕਿਵੇਂ ਬਦਲਾਅ ਆ ਗਿਆ?
ਦੇਖੋ ਦੋ ਗੱਲਾਂ ਹੈ, ਇਸੇ ਕਰਕੇ ਹੀ ਮੈਂ ਅਕਾਲੀ ਪੋਲਿਟਿਕਸ ਨੂੰ ਤਲਾਂਜਲੀ ਦੇ ਕੇ ਆਇਆ ਕਿ ਅਸੀਂ ਗੱਲਾਂ ਅੰਦਰ ਬਹਿ ਕੇ ਹੋਰ ਕਰਦੇ ਹਾਂ, ਬਾਹਰ ਅਸੀਂ ਕੁਝ ਹੋਰ ਕਹਿੰਦੇ ਹਾਂ। ਮੈਂ ਇੱਕ ਬੇਨਤੀ ਕਰਾਂ ਕਿ ਮੈਂ ਬੜਾ ਭੈੜਾ ਜਿਹਾ ਬੰਦਾ ਇਸ ਮਾਮਲੇ 'ਚ, ਜੋ ਮੇਰੇ ਢਿੱਡ 'ਚ ਆ ਉਹੀ ਮੇਰੇ ਮੂੰਹ 'ਤੇ ਹੈ, ਮੈਂ ਜ਼ਿਆਦਾ ਬੋਲ ਜਾਂਦਾ, ਇਸੇ ਕਰਕੇ ਕਈ ਵਾਰੀ ਗੱਲ ਪੁੱਠੀ ਵੀ ਪੈ ਜਾਂਦੀ ਹੈ। ਮੈਂ ਇਸ ਕਰਕੇ ਮੈਂ ਪੁਰਾਣੇ ਕਿਸੇ ਵੀ ਬਾਰੇ 'ਚ ਹੁਣ ਮੈਂ ਗੱਲ ਨਹੀਂ ਕਰਨੀ ਚਾਹੁੰਦਾ। ਪਿਛਲੇ ਪੁਰਾਣੇ ਸਾਡੇ ਸਾਥੀ ਹੈ, ਉਹ ਵੀ ਵਸਦੇ ਰਹਿਣ, ਆਬਾਦ ਰਹਿਣ, ਤਕੜੇ ਹੋਣ। ਨਵੇਂ ਆ ਜਿਹੜੇ ਉਹ ਵੀ ਆਪਣੇ 'ਚ ਸੁਧਾਰ ਕਰਨ, ਵਸਦੇ ਰਹਿਣ, ਤਕੜੇ ਰਹਿਣ ਅਤੇ ਆਬਾਦ ਹੋਣ। ਮੇਰੇ ਕਿਸੇ ਨਾਲ ਕੋਈ ਗਿਲਾ ਨਹੀਂ ਹੈ। ਇਹ ਡੈਸਟਨੀ ਹੁੰਦੀ ਹੈ ਪਰਮਾਤਮਾ ਵੱਲੋਂ, ਜਿੱਥੋਂ ਦਾ ਦਾਣਾ ਪਾਣੀ ਲਿਖਿਆ, ਜਿੱਥੇ ਜਾਣਾ, ਇਹ ਪਰਮਾਤਮਾ ਵੱਲੋਂ ਤੈਅ ਹੁੰਦਾ। ਬੰਦਾ ਤਾਂ ਕਠਪੁਤਲੀ ਹੈ, ਜੋ ਪਰਮਾਤਮਾ ਜਿੱਥੇ ਸੇਵਾ ਲੈਣੀ ਚਾਹੁੰਦਾ ਲੈ ਜਾਂਦਾ।
ਸੋ ਅਸਤੀਫੇ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨਾਲ ਕੋਈ ਵਾਰਤਾਲਾਪ ਹੋਇਆ, ਕੋਈ ਗੱਲਬਾਤ ਹੋਈ ਹੈ?
ਇਹਦਾ ਸਵਾਲ ਦਾ ਜਵਾਬ ਤਾਂ ਬੜਾ ਤਿੱਖਾ ਦੇਣ ਨੂੰ ਜੀ ਕਰਦਾ, ਪਰ ਮੈਂ ਇੱਕ ਗੱਲ ਕਹੂੰਗਾ, ਤੁਸੀਂ 13 ਅਕਤੂਬਰ ਦਾ ਮੈਂ ਘਰ ਬੈਠਾ, 13 ਅਕਤੂਬਰ ਤੋਂ ਬਾਅਦ ਵੀ ਕੋਈ ਫੋਨ ਨਹੀਂ ਆਇਆ ਉਹਨਾਂ ਦਾ।
ਅਸਤੀਫੇ ਤੋਂ ਬਾਅਦ ਵੀ ਨਹੀਂ ਆਇਆ?
ਮਤਲਬ ਕੋਈ ਪਾਰਟੀ ਨਹੀਂ ਬਚੀ ਜਿਹੜੇ ਪ੍ਰਧਾਨ ਦਾ ਫੋਨ ਨਾ ਆਇਆ ਹੋਵੇ, ਤੇ ਜਿਹੜਾ ਮੇਰੀ ਪਾਰਟੀ ਦਾ ਪ੍ਰਧਾਨ ਸੀ ਉਹਦਾ ਮੈਨੂੰ ਕਦੇ ਫੋਨ ਨਹੀਂ ਆਇਆ। ਇਸ ਕਰਕੇ ਇਹ ਰਵੱਈਏ ਹੁੰਦੇ ਆ। ਮਤਲਬ ਜੇ ਤੁਸੀਂ ਇੱਕ ਗੱਲ ਕਹੋ ਕਿ
ਅੱਛਾ।
ਜਿਹੜਾ ਰਵੱਈਆ ਹੈ ਨਾ, ਉਹ ਇੱਕ ਗੱਲ ਤੋਂ ਵੀ ਪਤਾ ਲੱਗ ਜਾਂਦਾ। ਇਸ ਕਰਕੇ ਮੈਂ ਦੱਸਣੀ ਤਾਂ ਨਹੀਂ ਸੀ, ਪਰ ਤੁਸੀਂ ਪੁੱਛੀ ਐਸੇ ਮੌਕੇ ਤੇ ਲਿਆ ਕੇ ਮੂੰਹ ਚੋਂ ਨਿਕਲ ਗਈ ਹੈ। ਉਹਨਾਂ ਨੇ ਮੇਰੇ ਨਾਲ ਕਦੇ ਕੋਈ ਰਾਬਤਾ ਨਹੀਂ ਕੀਤਾ। ਮੈਂ ਜਿਹੜੇ ਕੋਈ ਧੰਨਵਾਦੀ ਹਾਂ ਮੈਂ ਕੈਰੋਂ ਸਾਹਿਬ ਦਾ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ। ਧੰਨਵਾਦੀ ਹਾਂ ਮੈਂ ਢੀਂਡਸਾ ਸਾਹਿਬ ਦਾ, ਇਆਲੀ ਸਾਹਿਬ ਦਾ, ਤਾਂ ਇਹਨਾਂ ਸਾਰਿਆਂ ਨੇ, ਬੀਬੀ ਜਗੀਰ ਕੌਰ ਜੀ ਦਾ, ਇਹਨਾਂ ਨੇ, ਰਖੜਾ ਸਾਹਿਬ ਦਾ, ਇਹਨਾਂ ਨੇ ਕਾਫੀ ਕੋਸ਼ਿਸ਼ ਕੀਤੀ। ਪਰ ਸਿਆਸਤ ਦਾ ਤੇ ਇੱਕ ਮੈਂ ਕਹੂੰਗਾ ਕਿ ਧਾਰਮਿਕ ਤੌਰ ਦੀ ਸ਼ਖਸੀਅਤ ਦਾ ਕਾਫੀ ਫਰਕ ਹੈ।
ਗਿਲਾ ਹੈ, ਗਿਲਾ ਹੈ ਮਨ ਦੇ ਵਿੱਚ ਕਿ ਪਾਰਟੀ ਪ੍ਰਧਾਨ ਭਾਵੇਂ ਸੁਖਬੀਰ ਬਾਦਲ ਹੋਣ ਜਾਂ ਫਿਰ ਗਿਆਨੀ ਹਰਪ੍ਰੀਤ ਹੋਣ, ਉਹਨਾਂ ਦੇ ਵੱਲੋਂ ਕੋਈ ਸਾਂਝ ਨਹੀਂ ਪਾਈ ਗਈ ਤੇ ਹੁਣ ਇੱਕਦਮ ਬੇਮੁਖ ਹੋ ਗਏ।
ਗਿਲਾ ਆਪਣੇ ਆਪ ਨਾਲ ਹੀ ਹੈ। ਉਹ ਬਜ਼ੁਰਗ ਕਹਿੰਦੇ ਹੁੰਦੇ ਸੀ, ਸਮਝ ਕਈ ਵਾਰੀ ਲੇਟ ਆਉਂਦੀ ਹੈ, ਕਿ ਇੱਕ ਚੁੱਪ ਤੇ 100 ਸੁੱਖ, ਵੀ ਜੇ ਬਾਕੀ ਨਹੀਂ ਬੋਲਦੇ ਤੇ ਮੈਂ ਵੀ ਚੁੱਪ ਕਰਿਆ ਰਹਿੰਦਾ, ਇਸ ਕਰਕੇ ਕੀ ਲੈਣਾ ਸੀ, ਕਿਉਂਕਿ ਜਦੋਂ ਫਰੋਲਦੇ ਆ ਉਦੋਂ ਕੁਝ ਹੋਰ ਨਿਕਲਦਾ। ਇਸ ਕਰਕੇ ਮੈਂ ਤਾਂ ਇਹ ਇੱਕ ਤਰ੍ਹਾਂ ਨਾਲ ਇੱਕ ਕਹੂੰਗਾ ਕਿ ਮਤਲਬ ਕਾਫੀ ਟਾਈਮ ਜ਼ਾਇਆ ਹੋ ਗਿਆ। ਜਿਸ ਦਿਨ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਛੱਡਿਆ ਸੀ, ਮੈਨੂੰ ਉਸੇ ਦਿਨ ਹੀ ਭਾਰਤੀ ਜਨਤਾ ਪਾਰਟੀ 'ਚ ਆ ਜਾਣਾ ਚਾਹੀਦਾ ਸੀ।
ਸੋ ਅਗਲੇ ਹੁਣ ਜਿਹੜੇ ਕਿ ਆਉਣ ਵਾਲੇ ਭਵਿੱਖ ਨੂੰ ਲੈ ਕੇ ਕੀ ਸੋਚਦੇ ਹੈਗੇ ਹੋ ਕਿ ਕਿਵੇਂ ਦਾ ਰਹਿਣ ਵਾਲਾ ਅਗਲਾ ਭਵਿੱਖ, ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਬਿਹਤਰ ਹੋਣਗੇ ਜਾਂ ਫਿਰ ਤੁਹਾਡਾ ਹਿੱਤ ਜ਼ਿਆਦਾ ਬਹੁਤ ਸਟਰੋਂਗ ਹੋਵੇਗਾ?
ਦੇਖੋ, ਦੋ ਗੱਲਾਂ ਹੈ। ਮੇਰਾ ਤਾਂ ਕੀ ਹੈ, ਮੈਂ ਤਾਂ ਇੱਕ ਐਡੀ ਵੱਡੀ ਪਾਰਟੀ 'ਚ ਸਮੁੰਦਰ 'ਚ ਕਿਣਕਾ ਸਿੱਟ ਦਿਓ, ਕੀ ਪਤਾ ਪਤਾ ਨਹੀਂ ਕਿਹੜੇ ਕਿਨਾਰੇ ਲੱਗ ਜਾਵਾਂਗਾ। ਪਰ ਮੈਂ ਜਿਹੜੇ ਕਿਨਾਰੇ 'ਤੇ ਵੀ ਬੈਠਾ ਹੋਇਆ, ਮੈਂ ਪੰਜਾਬ ਲਈ ਤੇ ਪੰਥ ਲਈ ਜਿੰਨੀ ਕੁ ਮੈਥੋਂ ਹੂਕ ਨਿਕਲਦੀ ਹੋਈ ਮੈਂ ਕੱਢਦਾ ਰਵਾਂਗਾ। ਪੰਜਾਬ ਦਾ ਭਵਿੱਖ ਜਿਹੜਾ ਹੈਗਾ ਉਹ ਭਾਰਤੀ ਜਨਤਾ ਪਾਰਟੀ ਦੇ ਹੱਥਾਂ 'ਚ ਸੁਰੱਖਿਅਤ ਹੈ, ਇਹ ਮੈਂ ਦਾਅਵੇ ਨਾਲ ਕਹਿ ਸਕਦਾ। ਦੇਸ਼ ਦਾ ਵੀ ਸੁਰੱਖਿਅਤ ਹੈ ਔਰ ਪੰਜਾਬ ਦਾ ਵੀ ਸੁਰੱਖਿਅਤ ਹੈ। ਉਹਦੇ ਪਿੱਛੇ ਵੱਡੇ ਕਾਰਨ ਨੇ। ਇਹ ਕੋਈ ਇਹ ਨਹੀਂ ਹੈ ਵੀ ਮੈਂ ਕੋਈ ਹਾਲੇ ਤੀਕ ਤਾਂ ਮੈਨੂੰ ਪਾਰਟੀ ਦਾ ਕੀ ਬੋਲਣਾ ਕੀ ਨਹੀਂ, ਮੈਨੂੰ ਤਾਂ ਕੁਛ ਊੜਾ ਆੜਾ ਨਹੀਂ ਪਤਾ। ਪਰ ਮੈਂ ਜੋ ਕੁਛ ਹਰਿਆਣੇ ਦੇ ਵਿੱਚ ਸੁਣ ਕੇ ਆਇਆ ਜਾਂ ਦੇਖਿਆ, ਜੋ ਕੁਛ ਬਾਕੀ ਸੂਬਿਆਂ 'ਚ ਚੱਲ ਰਿਹਾ, ਉਹਦੇ ਤੋਂ ਮੈਂ ਅੰਦਾਜ਼ਾ ਲਾਉਣਾ ਕਿ ਪੰਜਾਬ ਬਿਹਤਰ ਹੋ ਸਕਦਾ। ਔਰ ਪੰਜਾਬ ਪ੍ਰਤੀ ਜਿਸ ਕਿਸਮ ਦਾ ਦਿਲੀ ਮੋਹ ਪਿਆਰ ਸਾਡੇ ਧਰਮ ਪ੍ਰਤੀ, ਪੰਜਾਬ ਪ੍ਰਤੀ ਸ਼੍ਰੀ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ, JP Nadda ਜੀ ਜਿਹੜੇ ਪ੍ਰਧਾਨ ਸਾਹਿਬ, ਜਿਹੜੇ ਨਵੇਂ ਬਣੇ ਪ੍ਰਧਾਨ ਸਾਹਿਬ, ਸਾਰੇ ਜਿਹੜੇ ਲੱਗੇ ਹੋਏ ਆ, ਇਹ ਇੱਥੋਂ ਸਮਝ ਆਉਂਦੀ ਹੈ ਕਿ ਪੰਜਾਬ ਲਈ ਬਿਹਤਰ ਹੋ ਸਕਦਾ। ਬਾਰਡਰ ਸਟੇਟ ਹੈ, ਉਹ ਪੰਜਾਬ ਦੇ ਕਿਸੇ ਵੀ ਬੰਦੇ ਨਾਲ ਵਿਗਾੜਨੀ ਨਹੀਂ ਚਾਹੁੰਦੇ, ਪੰਜਾਬ ਦੇ ਕਿਸੇ ਦੇ ਧਰਮ 'ਚੋਂ ਦਖਲ ਦੇਣਾ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੂੰ ਇਹ ਪਤਾ ਹੈ ਕਿ ਜਿਸ ਦਿਨ ਪੰਜਾਬ ਡਿਸਟਰਬ ਹੋਇਆ ਤੇ ਸਮਝ ਲਓ ਦੇਸ਼ ਦੀ ਜਿਹੜੀ ਛਾਤੀ ਹੈ ਉਹ ਕਮਜ਼ੋਰ ਹੋ ਜਾਊਗੀ। ਇਸ ਕਰਕੇ ਉਹ ਪੰਜਾਬ ਨਾਲ ਲਗਾ ਰੱਖਣਾ ਚਾਹੁੰਦੇ।
ਅੱਜ ਕਮਿਟਮੈਂਟ ਹੋਈ ਹੈਗੀ ਹੈ ਪੰਜਾਬ ਨੂੰ ਲੈ ਕੇ?
ਅੱਜ ਤਾਂ ਮੈਂ ਹਾਲੇ ਤੱਕ ਐਵੇਂ ਗੱਲਾਂ ਕਰਾਂ ਉਹ ਕੋਈ ਬਹੁਤੀਆਂ ਚੰਗੀਆਂ ਨਹੀਂ ਲੱਗਦੀਆਂ। ਜਿਹੜੀ ਲੀਡਰਸ਼ਿਪ ਕਮਿਟਮੈਂਟ ਕਰ ਸਕਦੀ ਹੈ ਪੰਜਾਬ ਲਈ ਉਹ ਕਰੂਗੀ। ਪਰ ਮੈਂ ਪੰਜਾਬ ਦੀ ਹਰ ਮੰਗ ਰੱਖੀ ਹੈ, ਹਰ ਮੰਗ ਰੱਖੀ ਹੈ, ਜਿਹੜੀ ਵੀ ਤੁਸੀਂ ਜਿਹੜੀ ਜਿਹੜੀ ਵੀ ਰੱਖ ਸਕਦੇ ਆ, ਬੰਦੀ ਸਿੰਘਾਂ ਤੋਂ ਲਾ ਕੇ ਸਾਰੀਆਂ ਗੱਲਾਂ ਕੀਤੀਆਂ। ਭਾਵੇਂ ਸਾਡੇ ਦੂਜੇ ਕੀ ਕਹਿੰਦੇ ਹੁੰਦੇ ਆ, ਭਾਈ ਅੰਮ੍ਰਿਤਪਾਲ ਡਿਬਰੂਗੜ੍ਹ ਬੈਠੇ ਸੀ, ਮੈਂ ਸਾਰੀਆਂ ਬੇਨਤੀਆਂ ਕੀਤੀਆਂ ਕਿ ਸਾਨੂੰ ਇਸ ਚੀਜ਼ ਨੂੰ ਘਟਾਉਣਾ ਚਾਹੀਦਾ, ਜਿੰਨਾ ਵੀ ਹੋ ਜਾਏ ਇਹਨੂੰ ਘਟਾਉਣਾ ਚਾਹੀਦਾ। ਉਹ ਹੁਣ ਪ੍ਰਵਾਨ ਕਿੰਨੀਆਂ ਚੜ੍ਹਦੀਆਂ, ਕੀ ਪਾਰਟੀ ਦੀਆਂ ਪਾਲਿਸੀਆਂ, ਤਾਂ ਪਾਰਟੀ ਨੇ ਤੈਅ ਕਰਨਾ, ਮੈਂ ਤੇ ਕਰਨਾ ਨਹੀਂ ਜੀ। ਮੈਂ ਆਵਾਜ਼ ਜ਼ਰੂਰ ਹਰ ਗੱਲ ਦੀ, ਪੰਜਾਬ ਦੀ ਖਿੱਤੇ ਦੀ ਆਵਾਜ਼ ਅੰਦਰ ਬਹਿ ਕੇ ਕੰਨ 'ਚ ਜ਼ਰੂਰ ਕਹਿੰਦਾ ਰਹੂੰ ਹਰੇਕ ਨੂੰ ਜੋ ਹੋ ਸਕਦਾ।
ਸੋ ਟਿਕਟ ਦੀ ਸੀਟ ਫਿਰ ਪੱਕੀ ਹੋ ਗਈ?
ਟਿਕਟਾਂ ਤਾਂ 117 ਬੰਦਿਆਂ ਨੂੰ ਮਿਲਣੀਆਂ ਤੇ ਉਹ ਪਾਰਟੀ ਨੇ ਤੈਅ ਕਰਨਾ ਕਿਹਨੂੰ ਮਿਲਣੀਆਂ, ਹਨਾ? ਤੇ ਨਾ ਹੀ ਕੋਈ ਮਤਲਬ ਕੀ ਕਹਿੰਦੇ ਹੁੰਦੇ ਆ, ਕਮਿਟਮੈਂਟਾਂ ਦੇ ਨਾਲ ਕਿਤੇ ਕੋਈ ਮਤਲਬ ਕੋਈ ਗੱਲ ਪੁੱਗਦੀ ਹੈ। ਮੈਂ ਹੁਣ ਗੱਲ ਤਾਂ ਕਮਲੀ ਜਿਹੀ ਹੈ, ਜਦੋਂ ਸਾਡਾ ਕਿਸੇ ਦੀ ਵੀ ਬੇਟੀ ਨਾਲ ਵਿਆਹ ਹੁੰਦਾ, ਕਿਹੜੀਆਂ ਕਮਿਟਮੈਂਟਾਂ ਹੁੰਦੀਆਂ? ਉਹ ਗੁਰੂ ਸਾਹਿਬ ਵਿੱਚ ਹੁੰਦੇ ਆ ਤੇ ਲਾਵਾਂ ਲੈ ਲੈਂਦੇ ਆ ਤੇ ਆ ਜਾਂਦੇ ਆ ਤੇ ਸਾਰੀ ਉਮਰ ਦੀ ਕਮਿਟਮੈਂਟ ਪੁੱਗ ਜਾਂਦੀ ਹੈ, ਹਨਾ? ਇਹੀ ਹੈ ਨਾ। ਅੱਜ ਤੁਹਾਡੇ ਕੈਮਰਿਆਂ ਮੂਹਰੇ ਕਮਿਟਮੈਂਟ ਹੋ ਗਈ ਹੈ ਕਿ ਮੈਂ ਭਾਰਤੀ ਜਨਤਾ ਪਾਰਟੀ ਲਈ ਕੰਮ ਕਰੂੰਗਾ, ਜਿੱਥੇ ਕੰਮ ਦੇਣਗੇ ਉੱਥੇ ਕੰਮ ਕਰੂੰਗਾ, ਇਹਨੂੰ ਨਿਭਾ ਲਊਂਗਾ। ਮੈਂ ਤਾਂ ਇਹੀ ਕਹਿਣਾ, ਦੇਖੋ ਮੇਰੀ ਜ਼ਿੰਦਗੀ ਦੇਖੋ ਤਾਂ ਕੱਲੀ ਅਕਾਲੀ ਪੋਲਿਟਿਕਸ ਹੀ ਹੈ। ਖੱਬੇ ਸੱਜੇ ਪਰਿਵਾਰ 'ਚ ਹੀ ਇੱਧਰ ਉੱਧਰ ਹੋ ਗਿਆ ਤਾਂ ਹੋ ਗਿਆ, ਮੈਂ ਰਿਹਾ ਅਕਾਲੀ ਪੋਲਿਟਿਕਸ। ਅੱਜ ਅਕਾਲੀ ਪੋਲਿਟਿਕਸ ਛੱਡੀ ਹੈ, ਇਹ ਸੋਚ ਕੇ ਆਇਆ, ਮੌਜੂਦਾ ਸਰਕਾਰ 'ਚ ਵੀ ਮੈਂ ਜਾ ਸਕਦਾ ਸੀ, ਜਿਹੜੀ ਮਰਜ਼ੀ ਸੀਟ ਲੈ ਸਕਦਾ ਸੀ, ਅੱਜ ਵੀ ਰੁਤਬਾ ਲੈ ਸਕਦਾ ਸੀ ਬੇਨਤੀ ਕਰਕੇ, ਕਿਉਂਕਿ ਬਹੁਤ ਸਾਰੇ ਜਾਣਸ਼ੀਨ ਬੈਠੇ ਆ। ਪਰ ਮਤਲਬ ਕਿਉਂ? ਕਿਉਂਕਿ ਮੈਂ ਇੱਕੋ ਹੀ ਸੋਚਿਆ ਕਿ 12, 14, 15 ਸਾਲ ਜ਼ਿੰਦਗੀ ਦੇ ਬਿਹਤਰ ਹੈਗੇ ਤੁਰਨ ਫਿਰਨ ਵਾਲੇ, ਤਾਂ ਇਹ ਇੱਕ ਥਾਂ ਤੇ ਬੈਠ ਕੇ ਗੁਜ਼ਾਰਨੇ ਆ, ਇਸ ਕਰਕੇ ਮਤਲਬ ਇੱਥੇ ਆਏ।
ਤਾਂ ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਚਰਨਜੀਤ ਬਰਾੜ ਦੇ ਵੱਲੋਂ ਖੁੱਲ੍ਹ ਕੇ ਵਿਚਾਰਾਂ ਦੀ ਜਿਹੜੀ ਕਿ ਸਾਂਝ ਪਾਈ ਗਈ ਹੈਗੀ ਹੈ ਤੇ ਉਹਨਾਂ ਦਾ ਕਿਹਾ ਕਿ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਪੂਰਤੀ ਨੂੰ ਲੈ ਕੇ ਉਹਨਾਂ ਦੇ ਵੱਲੋਂ ਹਮੇਸ਼ਾ ਜਿਹੜੀ ਕਿ ਆਵਾਜ਼ ਆਪਣੀ ਉਹ ਬੁਲੰਦ ਕੀਤੀ ਜਾਂਦੀ ਰਹੇਗੀ, ਪਰ ਆਉਣ ਵਾਲਾ ਸਮਾਂ ਆਪਣੇ ਬੁੱਕਲ ਦੇ ਵਿੱਚ ਕੀ ਕੁਝ ਸੰਜੋਏ ਬੈਠਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਹੋਰ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਚੰਡੀਗੜ੍ਹ।